ਤੋ ਜੋ ਆਪ ਜੀ ਇਹ ਫਲ ਦੇਖ ਰਹੇ ਹੋ, ਇਹਦਾ ਨਾਮ ਮਿੱਠਾ ਹੈ ਤੇ ਆਪਣਾ ਰੁੱਖ ਹੈ ਤੇ ਖਾਣ ਨੂੰ ਕਾਫੀ ਗੁਣਕਾਰੀ ਹੈ। ਤੇ ਜਦੋਂ ਪਹਿਲਾਂ ਪਹਿਲਾਂ ਮਤਲਬ ਫਸਟ ਟਾਈਮ ਖਾਣਾ ਤਾਂ ਬਹੁਤ ਹੀ ਜ਼ਿਆਦਾ ਮਿੱਠਾ ਹੁੰਦਾ, ਇਸ ਲਈ ਤੁਹਾਨੂੰ ਮਿੱਠਾ ਪਿਆ, ਬਾਅਦ ਵਿੱਚ ਫਿੱਕਾਪਨ ਆਉਂਦਾ। ਤੇ ਜੋ ਆਪਾਂ ਵਿੱਚੋਂ ਚੀਰ ਕੇ ਦਿਖਾਉਂਦੇ ਆ, ਆਹ ਦੇਖੋ, ਵਿੱਚੋਂ ਇਹ ਇਸ ਤਰ੍ਹਾਂ ਦਾ ਹੁੰਦਾ, ਰਸ ਨਾਲ ਭਰਿਆ ਹੋਇਆ। ਮਤਲਬ ਹੁਣ ਦੇਖੋ, ਤੁਸੀਂ ਦੇਖਿਓ ਰਸ ਚੋਂਦਾ ਇਹਦਾ। ਆਹ ਦੇਖੋ, ਆਹ ਲਓ, ਪੂਰਾ ਰਸ ਨਾਲ ਭਰਿਆ ਹੁੰਦਾ। ਇਸ ਤਰ੍ਹਾਂ ਇਹ ਦੇਸੀ ਖੇਤੀ ਦੇ ਵਿੱਚ ਆ ਦੇਖੋ, ਇੰਨਾ ਇਹ 'ਚ ਰਸ ਹੁੰਦਾ ਤੇ ਮਿਠਾਸ ਨਾਲ ਭਰਿਆ ਹੋਇਆ ਤੇ ਗੁਣਾਂ ਨਾਲ ਭਰਪੂਰ ਆ। ਸੋ ਇਹ ਕੁਦਰਤੀ ਖੇਤੀ 'ਚ ਘੱਟ ਖਰਚੇ ਨਾਲ, ਬੜੀ ਘੱਟ ਮਿਹਨਤ ਨਾਲ ਹੋ ਜਾਂਦਾ ਤੇ ਆਪਣਾ ਪੁਰਾਤਨ ਰੁੱਖ ਹੈ, ਜਿਵੇਂ ਕਿ ਇਹਦੇ ਨਾਂ ਤੋਂ ਹੀ ਪਤਾ ਲੱਗਦਾ ਮਿੱਠਾ ਹੈ। ਤੇ ਇਸ ਤਰ੍ਹਾਂ ਦਾ ਇਹ ਵਿੱਚੋਂ ਹੁੰਦਾ। ਆ ਦੇਖੋ, ਆਪਾਂ ਹੱਥ ਨਾਲ ਨਿਚੋੜ ਕੇ ਦੂਰ ਵੀ ਖਾ ਸਕਦੇ ਹਾਂ, ਫਾੜੀਆਂ ਛਿੱਲ ਕੇ। ਤੇ ਕਾਫੀ ਜ਼ਿਆਦਾ ਰਸ ਹੁੰਦਾ ਤੇ ਗੁਣਕਾਰੀ ਆ, ਸਿਹਤ ਲਈ ਵਧੀਆ, ਘੱਟ ਖਰਚੇ ਨਾਲ ਹੋ ਜਾਂਦਾ। ਤੇ ਇੱਕ ਪੁਰਾਤਨ ਹੋਣ ਕਰਕੇ ਇਹ ਆਪਾਂ ਨੂੰ ਪੁਰਾਤਨ ਬੀਜਾਂ ਦੇ ਵਿੱਚੋਂ, ਸੋ ਇਸ ਤਰ੍ਹਾਂ ਦੀਆਂ ਆਪਾਂ ਕੁਦਰਤੀ ਖੇਤੀ 'ਚ ਪੌਦੇ ਬੜੇ ਆਰਾਮ ਨਾਲ ਹੋ ਜਾਂਦੇ ਨੇ। ਸੋ ਆਪਾਂ ਨੂੰ ਉਹਨਾਂ ਨੂੰ ਆਪਣੀ ਖੇਤੀ 'ਚ ਅਪਣਾਉਣਾ ਚਾਹੀਦਾ, ਕਿਉਂਕਿ ਇਹਨਾਂ ਵਿੱਚ ਗੁਣ ਵੀ ਵੱਧ ਨੇ। ਜਿਵੇਂ ਖੱਟੀਆਂ ਚੀਜ਼ਾਂ ਦਾ ਆਪ ਜੀ ਨੂੰ ਪਤਾ ਵੀ ਇਹਨਾਂ 'ਚ ਕਿਹੜੇ ਕਿਹੜੇ ਵਿਟਾਮਿਨ ਹੁੰਦੇ ਨੇ। ਸੋ ਇਸ ਤਰ੍ਹਾਂ ਦੇ ਵਿਟਾਮਿਨ ਨੇ ਤੇ ਲੱਗਦਾ ਵੀ ਕਾਫੀ ਮਾਤਰਾ 'ਚ ਹੁੰਦਾ, ਕਿਉਂਕਿ ਹੁਣ ਇਹਦੀ ਰੁੱਤ ਤਾਂ ਜਾ ਚੁੱਕੀ ਆ। ਆਹ ਦੇਖੋ ਲੱਗੇ ਹੋਏ ਤੇ ਇਸ ਤਰ੍ਹਾਂ ਲੱਗ ਰਹੇ ਨੇ ਤੇ ਵਧੀਆ ਝਾੜ ਦੇ ਦਿੰਦੇ ਨੇ। ਤੇ ਇਹਨਾਂ ਦੇ ਉੱਤੇ ਆਪਾਂ ਜਿਵੇਂ ਆ ਕਚਰਿੰਡੇ ਚੜੇ ਹੋਏ ਨੇ, ਡਬਲ ਕ੍ਰੌਪ ਵੀ ਲੈ ਰਹੇ ਹਾਂ, ਕਿਉਂਕਿ ਉੱਪਰੋਂ ਦੂਈ ਫਸਲ ਵੀ ਲੈ ਲਈ, ਫਲ ਵੀ ਲੈ ਲਿਆ ਤੇ ਖਰਚਾ ਵੀ ਬਹੁਤ ਘੱਟ ਆਇਆ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਚੱਲ ਰਹੀ ਹੈ। ਧੰਨਵਾਦ ਜੀ।